ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਇੱਥੇ ਮੈਂ ਧਰਿਆ ਜੀ ਸਾਗ, ਅੱਜ ਸਾਗ ਕੱਟ ਕੇ ਪਾ ਦਿੱਤਾ ਤੇ ਦਾਤੀ ਨਾਲ ਹੀ ਕੱਟਿਆ ਸੀ ਆਪਾਂ, ਇਹ ਦਾਤੀ ਹਜੇ ਆਪਣੀ ਉਹੀ ਪਈ ਹੈ। ਸਾਗ ਪਹਿਲਾਂ ਕੱਟ ਕੇ ਪਾ ਦਿੱਤਾ ਤੇ ਇਹ ਪਾਇਆ ਜੀ ਪਾਲਕ, ਧਨੀਆ, ਮੇਥੇ, ਮੇਥੀ ਤੇ ਬਾਥੂ ਹੈ। ਸਾਰਾ ਸਮਾਨ ਆ ਇਹ ਆਪਾਂ ਬਰੀਕ ਕੱਟ ਲਿਆ, ਹੁਣ ਇਹ ਪਾ ਦਿੱਤਾ। ਲਸਣ ਆਪਣਾ ਛਿੱਲਿਆ ਪਿਆ, ਲਸਣ, ਅਦਰਕ ਤੇ ਹਰੀਆਂ ਮਿਰਚਾਂ ਉਹ ਕੁੱਟ ਕੇ ਪਾ ਦਾਂਗੇ ਜੀ ਆਪਾਂ। ਇਹ ਪਾ ਦਈਏ ਜੀ। ਇਹ ਨੂਣ ਲਿਆਂਦਾ ਸੀ ਮੈਂ, ਸਵਾਦ ਅਨੁਸਾਰ ਪਾ ਦਾਂਗੇ ਨੂਣ ਆਪਾਂ ਇਹਦੇ ਵਿੱਚ, ਤੇ ਇੱਕ ਚਮਚਾ ਪਾ ਦਾਂਗੇ ਜੀ ਦੇਸੀ ਘਿਓ ਦਾ। ਇਹਦੇ ਨਾਲ ਉਬਲੂਗਾ ਨਹੀਂ ਇਹ ਤੇ ਨਾਲੇ ਟੇਸਟ ਵਧੀਆ ਬਣ ਜਾਂਦਾ। ਪਾਣੀ ਇਹਦੇ ਉੱਪਰ ਹੀ ਰੱਖ ਦੂੰਗੀ ਮੈਂ, ਕੌਲਾ ਲੈ ਕੇ ਆਉਣੀ ਆ ਜੀ, ਗਰਮ ਹੋ ਜਾਊਗਾ, ਵਿੱਚ ਪਾਈ ਜਾਵਾਂਗੇ ਆਪਾਂ। ਇਹ ਕੁੰਡੇ ਸੁੱਟੇ ਨਾਲ ਕੁੱਟ ਰਹੀ ਸੀ ਜੀ ਮੈਂ ਲਸਣ, ਹਰੀਆਂ ਮਿਰਚਾਂ ਤੇ ਅਦਰਕ। ਲਸਣ ਤੇ ਮਿਰਚਾਂ ਪਹਿਲਾਂ ਕੁੱਟ ਲਈਆਂ, ਇਹ ਹੁਣ ਅਦਰਕ ਪਾਇਆ। ਅਦਰਕ ਹੈ ਨਹੀਂ ਸੀ, ਸ਼ਹਿਰੋਂ ਮੰਗਾਇਆ ਹੁਣ। ਤੇ ਇਹਨੂੰ ਆਪਾਂ ਕੁੱਟ ਕੇ ਸਾਗ ਦੇ ਵਿੱਚ ਪਾ ਦਾਂਗੇ। ਜਿਹੜਾ ਆਪਾਂ ਮਿਕਸੀ ਨਾਲ ਕੁੱਟਦੇ ਹਾਂ ਵਧੀਆ ਤਾਂ ਉਹ ਵੀ ਬਣ ਜਾਂਦਾ ਜੀ, ਕੋਈ ਇੰਨਾ ਜ਼ਿਆਦਾ ਉਹ ਨਹੀਂ ਹੁੰਦਾ, ਬਸ ਇੰਨਾ ਕੁ ਵੀ ਉਹ ਜ਼ਿਆਦਾ ਬਰੀਕ ਹੋ ਜਾਂਦਾ ਮਿਕਸੀ ਨਾਲ ਕੁੱਟਿਆ ਹੋਇਆ। ਇਹਦੇ ਵਾਲਾ ਥੋੜ੍ਹਾ ਜਿਹਾ ਦਰਦਰਾ ਜਿਹਾ ਰਹਿੰਦਾ। ਕੁੱਟ ਕੇ ਇਹਨੂੰ ਆਪਾਂ ਸਾਗ ਦੇ ਵਿੱਚ ਪਾ ਦਿੰਦੇ ਹਾਂ। ਪਾਣੀ ਉੱਪਰ ਰੱਖਿਆ ਹੋਇਆ ਗਰਮ ਹੋਣ ਲਈ, ਨਾਲ ਪਾਣੀ ਪਾ ਦਾਂਗੇ ਦੇਖ ਕੇ। ਕਈ ਵਾਰੀ ਪਾਣੀ ਪੈ ਜਾਂਦਾ ਜੀ ਸਾਗ ਦੇ ਵਿੱਚ ਤਾਂ। ਇੱਕ ਹੱਥ ਨਾਲ ਮੇਰਾ ਕੈਮਰਾ ਫੜਿਆ ਹੋਇਆ ਤੇ ਕੁੰਡਾ ਫੜਿਆ ਨਹੀਂ ਜਾਂਦਾ ਜੀ, ਹਿੱਲ ਰਿਹਾ ਵੱਧ।
ਲਓ ਜੀ, ਆਪਾਂ ਇਹਨੂੰ ਪਾ ਦਿੰਨੇ ਆ ਵਿੱਚ। ਬਾਕੀ ਦਾ ਘੁਲ ਜੂ, ਜਿਹੜਾ ਥੋੜਾ ਬਹੁਤਾ ਰਹਿ ਜਾਂਦਾ ਉਹ ਤਾਂ ਹਜੇ ਸਾਗ ਰਿੱਝੂਗਾ, ਘੁਲ ਜੂਗਾ ਜੀ ਇਹ ਨਾਲ ਹੀ। ਬਾਕੀ ਆਪਾਂ ਇਹਨੂੰ ਧੋ ਕੇ ਪਾ ਦਿੰਨੇ ਆ ਜੀ। ਮੈਨੂੰ ਕੈਮਰਾ ਧਰਨਾ ਪਊਗਾ, ਫਿਰ ਪਾਇਆ ਜਾਊਗਾ। ਤੇ ਇੱਕ ਨਾ ਜਿੰਨਾ ਭੈਣਾਂ ਦਾ ਤੇਜ਼ਾਬ ਬਣਦਾ, ਇਹਦੇ ਵਿੱਚ ਹਲਦੀ ਪਾ ਦਿਆ ਕਰੋ ਇੱਕ ਚਮਚਾ, ਜਾਂ ਅੱਧੀ ਮੂਲੀ ਪਾ ਦਿਆ ਕਰੋ ਜੀ। ਛਿੱਲ ਕੇ, ਧੋ ਕੇ ਮੂਲੀ ਨੂੰ ਛਿੱਲ ਕੇ ਕੱਟ ਕੇ ਬਰੀਕ ਬਰੀਕ ਵਿੱਚ ਪਾ ਦਿਆ ਕਰੋ ਸਾਗ ਦੇ ਰਿੱਝਦੇ ਦੇ, ਉਹਦੇ ਨਾਲ ਤੇਜ਼ਾਬ ਨਹੀਂ ਬਣਦਾ ਜੀ। ਤੁਸੀਂ ਪਾ ਕੇ ਦੇਖ ਲਿਓ, ਜਿਹੜੀ ਚੀਜ਼ ਤੁਹਾਡੀ ਬੋਡੀ ਨੂੰ ਸੂਟ ਕਰਦੀ ਹੋਈ ਉਹ ਪਾ ਲਿਆ ਕਰਿਓ ਜੀ। ਤੇ ਇੱਕ ਤੀਜੇ ਨੰਬਰ ਤੇ ਜੀ ਪਾਲਕ ਘੱਟ ਪਾਇਆ ਕਰੋ ਸਾਗ ਦੇ ਵਿੱਚ। ਜੇ ਆਪਾਂ ਪਾਲਕ ਵੱਧ ਪਾ ਲੈਂਦੇ ਆ, ਉਹਦੇ ਨਾਲ ਵੀ ਤੇਜ਼ਾਬ ਬਣਦਾ ਜੀ। ਪਾਲਕ ਮੈਂ ਥੋੜੀ ਜਿਹੀ ਪਾਈ ਹੈ, ਬਾਕੀ ਹੋਰ ਸਮਾਨ ਹੋ ਜਾਂਦਾ ਜੀ ਨਾਲ। ਧਨੀਆ ਹੋ ਗਿਆ, ਮੇਥੇ, ਮੇਥੀ ਤੇ ਬਾਥੂ ਹੋ ਗਿਆ ਜੀ, ਤੇ ਗਾਜਰਾਂ ਦੇ ਪੱਤੇ ਪਾਉਂਦੇ ਆ ਥੋੜੇ ਜਿਹੇ ਨਾਲ। ਸਾਰਾ ਸਮਾਨ ਮਿਕਸ ਕਰਕੇ ਫੇਰ ਪਾਉਣੀ ਹੁੰਦੀ ਹੈ ਜੀ ਮੈਂ, ਤੇ ਸਾਗ ਬਹੁਤ ਟੇਸਟੀ ਬਣਦਾ। ਇੰਨਾ ਕੀ ਸਾਗ ਧਰਿਆ ਹੋਇਆ ਆਪਣਾ। ਤੇ ਆਟਾ ਪਾ ਕੇ ਜਦੋਂ ਆਲਣ ਪਾਉਂਦੇ ਆ ਜੀ, ਫਿਰ ਉਹਦੇ ਨਾਲ ਫੁੱਲ ਜਾਂਦਾ। ਲਓ ਜੀ, ਮੈਂ ਕੁੰਡਾ ਸੋਟਾ ਧੋ ਕੇ ਪਾ ਦਾਂ ਵਿੱਚ। ਹਨੇਰਾ ਹੋਣ ਲੱਗ ਗਿਆ ਇੱਥੇ, ਪੌਣੇ ਛੇ ਦਾ ਟਾਈਮ ਹੋ ਗਿਆ। ਇਹ ਗਰਮ ਪਾਣੀ ਬਾਅਦ ਦੇ ਵਿੱਚ ਪਾਵਾਂਗੇ ਆਪਾਂ। ਪਹਿਲਾਂ ਦੋ ਕੁ ਮਿੰਟ ਇਹਨੂੰ ਘੋਟ ਲਾਂਗੇ ਇਕੱਲੇ ਨੂੰ, ਫਿਰ ਆਲਣ ਪਾਵਾਂਗੇ। ਥੋੜੇ ਸਾਗ ਕਰਕੇ ਨਾ ਜਲਦੀ ਘੁਲ ਜਾਂਦਾ। ਜਿੰਨਾ ਆਪਾਂ ਵੱਧ ਧਰਾਂਗੇ ਜੀ, ਓਨਾ ਟਾਈਮ ਵੱਧ ਲੈਂਦਾ ਰਿੱਝਣ ਨੂੰ।
ਵੀਡੀਓ ਤਾਂ ਆਪਾਂ ਦਸ ਮਿੰਟਾਂ ਦੀ ਦਿਖਾ ਦਿੰਦੇ ਹਾਂ ਵੀ ਸਾਗ ਬਣ ਗਿਆ, ਪਰ ਇਹ ਸਾਰੀ ਦਿਹਾੜੀ ਲੈ ਲੈਂਦਾ ਜੀ, ਚਾਹੇ ਥੋੜਾ ਬਣਾਉਣਾ ਚਾਹੇ ਜ਼ਿਆਦਾ ਬਣਾਉਣਾ, ਸਾਰਾ ਦਿਨ ਲੰਘ ਜਾਂਦਾ। ਅੱਜ ਮੈਂ ਲੇਟ ਹੋ ਗਈ ਸੀ ਧਰਨ ਨੂੰ, ਨਹੀਂ ਇੰਨਾ ਕੁ ਸਾਗ ਤਾਂ ਹਾਰੇ ਦੇ ਵਿੱਚ ਵੀ ਧਰਿਆ ਜਾਵੇ ਜੀ, ਉਹ ਵੀ ਵਧੀਆ ਘੁਲ ਜਾਂਦਾ ਤੌੜੀ 'ਚ ਪਾ ਕੇ, ਬਹੁਤ ਵਧੀਆ ਬਣਦਾ। ਪਰ ਹਾਰੇ ਦੇ ਵਿੱਚ ਧਰਨਾ ਟਾਈਮ ਨਾਲ ਪੈਂਦਾ ਜੀ, ਗਿਆਰਾਂ ਕੁ ਵਜੇ ਧਰਿਆ ਜਾਵੇ ਫਿਰ ਵਧੀਆ ਬਣ ਜਾਂਦਾ ਸ਼ਾਮ ਤੱਕ। ਆਲਣ ਨੂੰ ਲਿਆ ਮੱਕੀ ਦਾ ਆਟਾ, ਆਪਾਂ ਮੱਕੀ ਦੇ ਆਟੇ ਦੀ ਪਾਉਂਦੇ ਹੁੰਦੇ ਹਾਂ। ਜਦੋਂ ਕਈ ਵਾਰੀ ਸ਼ੁਰੂ ਸ਼ੁਰੂ ਜਿਹੇ 'ਚ ਬਣਾਉਂਦੇ ਆ, ਮੱਕੀ ਦਾ ਆਟਾ ਨਹੀਂ ਹੁੰਦਾ ਜੀ, ਤਾਂ ਉਦੋਂ ਆਪਾਂ ਬੇਸਣ ਦਾ ਵੀ ਪਾ ਲੈਂਦੇ ਹੁੰਦੇ ਹਾਂ ਕਦੇ ਕਦੇ ਜੀ, ਜ਼ਿਆਦਾ ਤਾਂ ਮੱਕੀ ਦੇ ਆਟੇ ਦੇ ਪੈਂਦਾ। ਹੁਣ ਸਿਆਲ ਸਿਆਲ ਤਾਂ ਮੱਕੀ ਦੇ ਆਟੇ ਦੇ ਹੀ ਤੋੜਦੇ ਆ। ਕਈ ਵਾਰੀ ਆਪਾਂ ਪਹਿਲਾਂ ਧਰ ਲੈਂਦੇ ਜਾਂ ਗਰਮੀ 'ਚ ਧਰ ਲੈਂਦੇ ਜੀ, ਫਿਰ ਬੇਸਣ ਦਾ ਆਲਣ ਪਾਇਆ ਜਾਂਦਾ। ਘਰ ਦਾ ਸਾਗ ਤਾਂ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਜੀ, ਤੇ ਨਾ ਹੀ ਸਾਫ਼ ਕਰਨ ਤੇ ਉਹਦੇ ਟਾਈਮ ਲੱਗਦਾ। ਤੋੜ ਕੇ ਉਹਨਾਂ ਕੁ ਲਿਆਉਣੇ ਹੁੰਦੇ ਆ ਜੀ, ਉਵੇਂ ਵੀ ਸਾਫ਼ ਨਾ ਕਰਨਾ ਪਵੇ ਦੁਬਾਰੇ, ਬਸ ਧੋ ਲੈਂਦੇ ਆ ਦੋ ਪਾਣੀਆਂ ਨਾਲ। ਘਰ ਦਾ ਸਾਗ ਧੋਤਾ ਵੀ ਘੱਟ ਜਾਂਦਾ ਜੀ, ਦੋ ਪਾਣੀਆਂ ਨਾਲ ਵਧੀਆ ਧੋਤਾ ਜਾਂਦਾ ਸਾਫ਼। ਜਿਹੜਾ ਸ਼ਹਿਰੋਂ ਲਿਆਉਂਦੇ ਆਪਾਂ, ਉਹਦੇ ਤਾਂ ਕਈ ਪਾਣੀ ਕੱਢਣੇ ਪੈਂਦੇ ਨੇ। ਪਹਿਲਾਂ ਪਾਲਕ ਲਿਆਉਂਦੇ ਸੀ ਮੁੱਲ, ਹੁਣ ਪਾਲਕ ਵੀ ਆਪਣੀ ਹੋ ਗਈ ਜੀ, ਘਰੋਂ ਹੀ ਤੋੜਿਆ ਸੀ ਸਾਰਾ ਸਮਾਨ ਹੈਗਾ ਸੀ ਸਾਰੇ ਹੀ ਥੋੜਾ ਥੋੜਾ, ਪਰ ਸਾਰਾ ਸਮਾਨ ਸੀਗਾ। ਇੱਕ ਬਾਥੂ ਪਾਉਣ ਨਾਲ ਵੀ ਜਲਦੀ ਘੁਲ ਜਾਂਦਾ। ਬਰਸੀਨ ਦੀ ਵੱਟ ਤੇ ਮਿਲ ਗਿਆ ਸੀ ਬਾਥੂ ਆਪਾਂ ਨੂੰ ਥੋੜਾ ਜਿਹਾ, ਉੱਥੋਂ ਤੋੜ ਲਿਆ ਸੀਗਾ। ਕਣਕਾਂ 'ਚ ਤਾਂ ਹੁਣ ਅੱਜ ਕੱਲ੍ਹ ਸਪਰੇਹਾਂ ਕਰ ਦਿੰਦੇ ਨੇ, ਬਾਥੂ ਨਹੀਂ ਹੁੰਦਾ ਜੀ ਕਣਕਾਂ ਦੇ ਵਿੱਚ। ਬਰਸੀਨ ਦੀਆਂ ਵੱਟਾਂ ਤੇ ਜਾਂ ਬਰਸੀਨ ਦੇ ਵਿੱਚ ਥੋੜਾ ਬਹੁਤਾ ਹੋ ਜਾਂਦਾ ਆਪਦੇ ਆਪ। ਹੁਣ ਇੱਥੇ ਹੋ ਗਿਆ ਜੀ ਹਨੇਰਾ, ਹੋਰ ਵੀਡੀਓ ਬਾਅਦ ਦੇ ਵਿੱਚ ਮੈਂ ਨਹੀਂ ਬਣਾਉਂਗੀ ਜੀ ਰੋਟੀ ਦੀ, ਇਕੱਲੇ ਜਾਣੇ ਨੂੰ ਫਿਰ ਔਖਾ ਹੋ ਜਾਂਦਾ ਜ਼ਿਆਦਾ। ਇਹ ਅੱਗ ਹੈਗੀ ਹੈ ਚੁੱਲ੍ਹੇ ਦੇ ਵਿੱਚ, ਇੱਥੇ ਫਟਾਫਟ ਮੈਂ ਮੱਕੀ ਦੀਆਂ ਰੋਟੀਆਂ ਬਣਾ ਲੂੰਗੀ ਨਾਲ ਹੀ। ਥੋੜਾ ਜਿਹਾ ਹੋਰ ਪਾ ਦਿੰਦੀ ਹਾਂ ਬਸ ਜੀ, ਹੁਣ ਹੋਰ ਨਹੀਂ ਆਲਣ ਪਾਉਣਾ ਹੈਗਾ ਇਹਦੇ ਵਿੱਚ। ਇਹ ਆਪਾਂ ਆਟਾ ਗੁੰਨ ਲਾਂਗੇ, ਇੱਧਰ ਕਣਕ ਦਾ ਰੱਖਿਆ ਹੋਇਆ ਸਾਣ ਕੇ ਸਾਈਡ ਤੇ, ਮਿਕਸ ਕਰ ਲਾਂਗੇ ਵਿੱਚ ਕਣਕ ਦਾ ਥੋੜਾ ਜਿਹਾ ਹੀ ਹੈ।
ਬਿਲਕੁਲ ਗੱਠਾਂ ਨਹੀਂ ਬਣਦੀਆਂ ਹੈਗੀਆਂ ਜੀ। ਸਾਗ ਦੇ ਵਿੱਚ ਜਦੋਂ ਆਲਣ ਪਾਉਣਾ, ਪਾਣੀ ਨਹੀਂ ਹੋਣਾ ਚਾਹੀਦਾ ਇਹਦੇ ਵਿੱਚ। ਬਸ ਪਾਣੀ ਸੁਕਾ ਲੈਂਦੀ ਹੁੰਦੀ ਹਾਂ ਮੈਂ ਚੰਗੀ ਤਰ੍ਹਾਂ, ਫਿਰ ਆਲਣ ਪਾਉਂਦੀ ਹੁੰਦੀ ਹਾਂ ਜੀ। ਥੋੜ੍ਹੇ ਬਹੁਤ ਤਾਂ ਚੱਲ ਜਾਂਦਾ ਜੀ, ਜ਼ਿਆਦਾ ਪਾਣੀ ਹੁੰਦਾ ਜੀ ਫਿਰ ਗੱਠਾਂ ਪੈ ਜਾਂਦੀਆਂ ਨੇ ਆਟੇ ਦੀਆਂ। ਘੋਲ ਕੇ ਕਦੇ ਵੀ ਨਹੀਂ ਪਾਇਆ ਜੀ ਮੈਂ ਆਲਣ, ਨਾ ਹਾਂਡੀ ਨਾ ਪਾਇਆ ਕਦੇ। ਪਹਿਲਾਂ ਵੀ ਆਪਾਂ ਬਹੁਤ ਵਾਰੀ ਪਾਈ ਹੈ ਸਾਗ ਦੀ ਵੀਡੀਓ। ਬਸ ਹੁਣ ਸਿਆਲ ਸਿਆਲ ਸਾਗ ਹੀ ਹੈ ਜੀ, ਜਾਂ ਸੁੱਕੀਆਂ ਸਬਜ਼ੀਆਂ ਨੇ। ਦਾਲਾਂ ਵਗੈਰਾ ਸਿਆਲ 'ਚ ਘੱਟ ਬਣਾਉਂਦੇ ਹੁੰਦੇ ਆ। ਗਰਮੀ ਗਰਮੀ ਫਿਰ ਇੰਨੇ ਮਹੀਨੇ ਦਾਲਾਂ ਹੀ ਖਾਂਦੀਆਂ ਨੇ ਜੀ, ਦਾਲਾਂ ਚੱਲਦੀਆਂ ਰਹਿੰਦੀਆਂ ਨੇ। ਸਾਗ ਬਣਾਏ ਨੂੰ ਹੋ ਗਏ ਹੋਣਗੇ ਜੀ ਆਪਣੇ। ਸਾਗ ਵੀ ਨਹੀਂ ਜਲਦੀ ਬਣਾਉਂਦੇ, ਦਸ ਬਾਰਾਂ ਦਿਨਾਂ ਬਾਅਦ ਹੀ ਬਣਾਉਂਦੇ, ਕਈ ਵਾਰੀ ਪੰਦਰਾਂ ਦਿਨ ਵੀ ਲੰਘ ਜਾਂਦੇ ਨੇ। ਹੁਣ ਇਹਦੇ ਵਿੱਚ ਜਿੰਨਾ ਕੁ ਜ਼ਰੂਰਤ ਆਪਾਂ ਪਾਣੀ ਪਾ ਦਾਂਗੇ, ਥੋੜ੍ਹਾ ਜਿਹਾ ਪਤਲਾ ਹੀ ਖਾਂਦੇ ਹੁੰਦੇ ਹਾਂ ਜੀ ਅਸੀਂ। ਬਿਲਕੁਲ ਘੁਲ ਗਿਆ ਜੀ, ਦੇਖ ਲਓ। ਘੋਟਣਾ ਆਪਾਂ ਕੱਢ ਦਿੱਤਾ, ਧੋ ਦਾਂਗੇ ਘੋਟਣੇ ਨੂੰ। ਤੇ ਹੁਣ ਕੜਛੀ ਲਾ ਲਈ ਜੀ ਵਿੱਚ। ਹੁਣ ਇਹਦੇ 'ਚ ਪਾਣੀ ਪਾ ਕੇ ਜਿੰਨਾ ਕੁ ਪਾਣੀ ਪਾਉਣਾ, ਫਿਰ ਅੱਗ ਤੇਜ਼ ਕਰ ਦੂੰ ਥੋੜ੍ਹੀ ਜਿਹੀ, ਦਸ ਕੁ ਮਿੰਟ ਇਹਨੂੰ ਸੇਕ ਲੱਗ ਜੂਗਾ। ਸਾਰੀ ਪਾਣੀ ਪਾ ਤਾ।
ਲਓ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।